ਫੌਜਦਾਰੀ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਤਿੰਨੇ ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਹਿੰਸਾ ਪਸੰਦ ਲੋਕਾਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਆਪਾਂ ਕੋਈ ਪੁਲਿਸ ਅਫਸਰ ਜਾਂ ਕੋਈ ਅਫਸਰ ਆਪਣੇ ਨਾਲ ਧੱਕਾ ਕਰਦਾ ਹੈ ਤੇ ਅਸੀਂ ਉਹਦਾ ਸਗਾਸਾ ਤੱਕ ਨਹੀਂ ਕਰ ਸਕਦੇ। ਜੇ ਸਗਾਸਾ ਕਰਨ ਜਾਵਾਂਗੇ ਤੇ ਇੱਕ ਜੱਜ ਜਿਹੜਾ ਵਾ ਉਹ ਐਸਐਸਪੀ ਨੂੰ ਪੁੱਛੇਗਾ ਵੀ ਮੈਂ ਕਰਾਂ ਕਿ ਨਾ ਕਰਾਂ। ਮਤਲਬ ਕਿ ਪੁਲਿਸ ਨੂੰ ਇੰਨੀ ਜ਼ਿਆਦਾ ਪਾਵਰ ਦੇਤੀ ਆ ਔਰ ਜੁਡੀਸ਼ੀਅਲ ਦੀ ਪਾਵਰ ਘਟਾਤੀ ਆ, ਔਰ ਇੱਕਦਮ ਹੀ ਇੰਨੀ ਕਾਹਲੀ ਨਾਲ ਇਹ ਕਰ ਰਹੇ ਨੇ ਲਾਗੂ, ਕਿਸੇ ਨਾਲ ਇਹਦੀ ਸਲਾਹ ਨਹੀਂ ਕੀਤੀ। ਖੁਦ ਜਿਹੜੇ ਅਸੀਂ ਜਿਤਾ ਕੇ ਉੱਥੇ ਭੇਜੇ ਉਹਨਾਂ ਨਾਲ ਤੇ ਗੱਲ ਕਰ ਲਓ, ਜਿਹੜੇ ਅਸੀਂ ਸੀਐਮ ਬਣਾਏ, ਜਿਹੜੇ ਅਸੀਂ ਐਮਪੀ ਬਣਾਏ ਆ।
ਹੁਣ ਇਹਨਾਂ ਨੇ ਕਰਤਾ ਵੀ ਨੱਬੇ ਦਿਨ ਪੁਲਿਸ ਜਿਹੜੀ ਆਪਦੇ ਕੋਲ ਰੱਖ ਸਕਦੀ ਹੈ, ਬਿਨਾਂ ਕੇਸ ਦਰਜ ਕੀਤੇ, ਬਿਨਾਂ ਉਹਨੂੰ ਅਦਾਲਤ 'ਚ ਪੇਸ਼ ਕੀਤੇ। ਇਹ ਅੰਨੇ ਜਿਹੜੇ ਕਾਨੂੰਨ ਲੈ ਕੇ ਆ ਰਹੇ ਨੇ, ਇਹਦੇ 'ਚ ਪਤਾ ਨਹੀਂ ਕਿਹੜੀਆਂ ਕਿਹੜੀਆਂ ਧਾਰਾਵਾਂ ਨੇ। ਹਾਥੀ ਦੇ ਦੰਦ ਵਿਖਾਉਂਦੇ ਹੋਰ ਨੇ ਤੇ ਅੰਦਰੋਂ ਹੋਰ ਨੇ। ਅਸੀਂ ਚਾਹੁੰਦੇ ਆ ਕਿ ਜਿਹੜੇ ਕਾਲੇ ਕਾਨੂੰਨ ਰੱਦ ਹੋਣ। ਜਿਹੜੇ ਮੋਦੀ ਹਕੂਮਤ ਹੈ, ਇਹ ਸੰਵਿਧਾਨ ਖਤਮ ਕਰਨਾ ਚਾਹੁੰਦੀ ਹੈ, ਜਮਹੂਰੀਅਤ ਖਤਮ ਕਰਨਾ ਚਾਹੁੰਦੀ ਹੈ ਤੇ ਇਹ ਲੋਕਾਂ ਨੂੰ ਇੱਕ ਜੇਲ੍ਹ ਦੇ ਵਿੱਚ ਤਾੜ ਕੇ ਰੱਖਣਾ ਚਾਹੁੰਦੀ ਹੈ।
ਕੇਂਦਰ ਸਰਕਾਰ ਨੇ ਪੁਰਾਣੇ ਫੌਜਦਾਰੀ ਕਾਨੂੰਨ ਨੂੰ ਬਦਲ ਕੇ ਤਿੰਨ ਨਵੇਂ ਪੁਲਿਸ ਕਾਨੂੰਨਾਂ ਨੂੰ ਦੇਸ਼ ਭਰ 'ਚ ਲਾਗੂ ਤਾਂ ਕਰ ਦਿੱਤਾ ਹੈ। ਕਾਨੂੰਨ ਵਿੱਚ ਨਵੀਆਂ ਧਾਰਾਵਾਂ ਸ਼ਾਮਲ ਹੋਣ ਤੋਂ ਬਾਅਦ ਆਮ ਲੋਕਾਂ ਦੇ ਨਾਲ-ਨਾਲ ਪੁਲਿਸ, ਵਕੀਲਾਂ ਅਤੇ ਅਦਾਲਤਾਂ ਦੇ ਕੰਮਕਾਜ ਵਿੱਚ ਵੀ ਕਾਫੀ ਬਦਲਾਅ ਆਉਣ ਵਾਲਾ ਹੈ। ਪਰ ਦੂਜੇ ਪਾਸੇ ਹੀ ਪੰਜਾਬ ਭਰ ਵਿੱਚ ਕਾਨੂੰਨਾਂ ਦੇ ਖਿਲਾਫ ਕਿਸਾਨ, ਮਜ਼ਦੂਰ ਜਥੇਬੰਦੀਆਂ ਤੇ ਜਨਤਕ ਜਥੇਬੰਦੀਆਂ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਤੇ ਮੰਗ ਪੱਤਰ ਦੇ ਕੇ ਆਪਣਾ ਵਿਰੋਧ ਦਰਜ ਕਰਾ ਰਹੀਆਂ ਨੇ।
ਜਿਹੜਾ ਸਾਨੂੰ ਸੰਵਿਧਾਨ ਵੱਲੋਂ ਹੱਕ ਮਿਲਦਾ ਹੈ ਕਿ ਬੋਲਣ ਦਾ ਹੱਕ, ਐਕਸਪ੍ਰੈਸ ਕਰਨ ਦਾ ਹੱਕ, ਉਹ ਸਾਰੇ ਇਹਨਾਂ ਖਤਮ ਕਰਤੇ। ਧਰਨਾ ਦੇਣ ਦਾ, ਕੋਈ ਆਪਣੀ ਆਵਾਜ਼ ਚੁੱਕਣ ਦਾ ਹੱਕ। ਜੇ ਮੰਨ ਲਓ ਆਪਾਂ ਕੋਈ ਪੁਲਿਸ ਅਫਸਰ ਜਾਂ ਕੋਈ ਅਫਸਰ ਆਪਣੇ ਨਾਲ ਧੱਕਾ ਕਰਦਾ ਹੈ ਤੇ ਅਸੀਂ ਉਹਦਾ ਸਗਾਸਾ ਤੱਕ ਨਹੀਂ ਕਰ ਸਕਦੇ। ਜੇ ਸਗਾਸਾ ਕਰਨ ਜਾਵਾਂਗੇ ਤੇ ਇੱਕ ਜੱਜ ਜਿਹੜਾ ਵਾ ਉਹ ਐਸਐਸਪੀ ਨੂੰ ਪੁੱਛੇਗਾ ਵੀ ਮੈਂ ਕਰਾਂ ਕਿ ਨਾ ਕਰਾਂ। ਮਤਲਬ ਕਿ ਪੁਲਿਸ ਨੂੰ ਇੰਨੀ ਜ਼ਿਆਦਾ ਪਾਵਰ ਦੇਤੀ ਆ ਔਰ ਜੁਡੀਸ਼ੀਅਲ ਦੀ ਪਾਵਰ ਘਟਾਤੀ ਆ, ਔਰ ਇੱਕਦਮ ਹੀ ਇੰਨੀ ਕਾਹਲੀ ਨਾਲ ਇਹ ਕਰ ਰਹੇ ਨੇ ਲਾਗੂ, ਕਿਸੇ ਨਾਲ ਇਹਦੀ ਸਲਾਹ ਨਹੀਂ ਕੀਤੀ। ਸਾਡਾ ਕਹਿਣਾ ਹੈ ਕਿ ਇਹਦੇ ਵਿਚਾਰ ਕੀਤਾ ਜਾਵੇ ਲਾਗੂ ਕਰਨ ਤੋਂ ਪਹਿਲਾਂ। ਜਿੰਨੇ ਹੁਣ ਇਹਨਾਂ ਦੇ ਐਮਪੀ ਬਣੇ ਨੇ, ਸਾਰਿਆਂ ਦਾ ਇੱਕ ਸੈਸ਼ਨ ਬੁਲਾ ਕੇ ਉੱਥੇ ਗੱਲਬਾਤ ਹੋਵੇ ਚੰਗੀ ਤਰ੍ਹਾਂ ਇਹਨਾਂ ਦੀ, ਸਾਰੇ ਸਟੇਟਾਂ ਨਾਲ ਗੱਲਬਾਤ ਹੋਏ, ਸੀਐਮ ਦੇ ਨਾਲ, ਸਾਰਿਆਂ ਨਾਲ ਸਲਾਹ ਕਰਕੇ। ਅਸੀਂ ਤੇ ਚਾਹੁੰਦੇ ਕਿ ਲੋਕਾਂ ਨਾਲ ਵੀ ਕੁਝ ਵਿਚਾਰ ਕੀਤਾ ਜਾਏ, ਨੁਮਾਇੰਦੇ ਜਿਹੜੇ ਲੋਕਾਂ ਦੇ ਉਹਨਾਂ ਨਾਲ ਵਿਚਾਰ ਕੀਤਾ ਜਾਏ। ਨਹੀਂ ਕਰਨਾ ਤੇ ਖੁਦ ਜਿਹੜੇ ਅਸੀਂ ਜਿਤਾ ਕੇ ਉੱਥੇ ਭੇਜੇ ਉਹਨਾਂ ਨਾਲ ਤੇ ਗੱਲ ਕਰ ਲਓ, ਜਿਹੜੇ ਅਸੀਂ ਸੀਐਮ ਬਣਾਏ, ਜਿਹੜੇ ਅਸੀਂ ਐਮਪੀ ਬਣਾਏ ਆ, ਇਹ ਉਹਨਾਂ ਨਾਲ ਵੀ ਨਹੀਂ ਗੱਲ ਕਰ ਰਹੇ। ਸਾਡੀ ਮੰਗ ਇਹ ਆ ਕਿ ਇਹ ਸਾਡੀ ਇਹਨਾਂ ਨੂੰ ਇਹ ਅਪੀਲ ਆ ਵੀ ਜਿਹੜੀ ਇਹ ਇਸ ਕਾਨੂੰਨ ਤੇ ਮੁੜ ਵਿਚਾਰ ਕੀਤਾ ਜਾਵੇ।
ਤੁਸੀਂ ਅੱਜ ਉਪਰਾਲਾ ਕਰ ਰਹੇ ਜੇ, ਕਿ ਜਿਹੜੇ ਮੋਦੀ ਕਾਲੇ ਕਾਨੂੰਨ ਲੈ ਕੇ ਆ ਰਿਹਾ ਹੈ, ਇਹ ਕਾਲੇ ਕਾਨੂੰਨ ਇਹ ਸਾਜ਼ਿਸ਼ ਆ। ਪਹਿਲਾਂ ਬੰਦਾ ਅੱਜ ਫੜਿਆ, ਸਵੇਰੇ ਬੰਦਾ ਅਦਾਲਤ ਦੇ ਵਿੱਚ ਜਾ ਕੇ ਜ਼ਮਾਨਤ ਲਾ ਦਿੰਦਾ ਸੀ, ਜੱਜ ਦੇ ਪੇਸ਼ ਹੋ ਜਾਂਦਾ ਸੀ। ਹੁਣ ਇਹਨਾਂ ਨੇ ਕਰਤਾ ਵੀ ਨੱਬੇ ਦਿਨ ਪੁਲਿਸ ਜਿਹੜੀ ਆਪਦੇ ਕੋਲ ਰੱਖ ਸਕਦੀ ਹੈ ਬਿਨਾਂ ਕੇਸ ਦਰਜ ਕੀਤੇ, ਬਿਨਾਂ ਉਹਨੂੰ ਅਦਾਲਤ 'ਚ ਪੇਸ਼ ਕੀਤੇ। ਤਾਂ ਇਹ ਅੰਨੇ ਜਿਹੜੇ ਕਾਨੂੰਨ ਲੈ ਕੇ ਆ ਰਹੇ ਨੇ, ਇਹਦੇ 'ਚ ਪਤਾ ਨਹੀਂ ਕਿਹੜੀਆਂ ਕਿਹੜੀਆਂ ਧਾਰਾਵਾਂ ਨੇ। ਹਾਥੀ ਦੇ ਦੰਦ ਵਿਖਾਉਂਦੇ ਹੋਰ ਨੇ ਤੇ ਅੰਦਰੋਂ ਹੋਰ ਨੇ। ਇਹ ਕਹਿੰਦੇ ਨੇ ਕਦੀ ਪੰਦਰਾਂ ਦਿਨ ਲਈ ਰੱਖੇਗੀ ਪੁਲਿਸ, ਕਦੀ ਤਿੰਨ ਮਹੀਨੇ ਲਈ ਰੱਖੇਗੀ। ਅਸਲ ਮਕਸਦ ਹੈ ਵੀ ਜਿਹੜੇ ਬੁੱਧੀਜੀਵੀ ਲੋਕਾਂ ਦੇ ਪੱਖ 'ਚ ਬੋਲਦੇ ਨੇ, ਜਿਹੜੀਆਂ ਕਿਸਾਨ ਮਜ਼ਦੂਰ ਯੂਨੀਆਂ ਯੂਨੀਅਨਾਂ ਅਵਾਮੀ ਜਥੇਬੰਦੀਆਂ ਲੋਕਾਂ ਲਈ ਲੜਦੀਆਂ ਨੇ, ਇਹ ਬੁੱਧੀਜੀਵੀਆਂ ਦੇ, ਲੇਖਕਾਂ ਦੇ, ਜਿਹੜੇ ਕਿਸਾਨ ਆਗੂਆਂ ਦੇ, ਮਜ਼ਦੂਰ ਆਗੂਆਂ ਦੇ, ਅਵਾਮੀ ਆਗੂਆਂ ਦੇ ਤੇ ਹਕੂਮਤ ਦੇ ਖਿਲਾਫ ਬੋਲਣ ਵਾਲਿਆਂ ਦਾ ਮੂੰਹ ਸੀਣ ਦੀ ਇੱਕ ਸਾਜ਼ਿਸ਼ ਆ ਕਿ ਜਿਹਨੂੰ ਮਰਜ਼ੀ ਫੜ ਕੇ ਅੰਦਰ ਤੁੰਨ ਦਿਓ। ਇਹ ਜਿੱਥੇ ਤੁਹਾਡੇ ਕਾਲੇ ਕਾਨੂੰਨਾਂ ਦਾ ਵਿਰੋਧ ਕਰ ਰਹੇ ਹਾਂ ਆਪਾਂ, ਉੱਥੇ ਆਪਾਂ ਜਿਹੜਾ ਪ੍ਰੋਫੈਸਰ ਸ਼ੌਕਤ ਤੇ ਇੱਕ ਅਰੁੰਧਤੀ ਰਾਏ ਆ, ਅੰਤਰਰਾਸ਼ਟਰੀ ਬੁੱਕਰ ਪ੍ਰਾਈਜ਼ ਵਿਜੇਤਾ ਜਿਹੜੀ ਲੇਖਕਾ ਹੈ, ਉਹਨੂੰ ਤੇਰਾਂ ਸਾਲ ਪਹਿਲਾਂ ਕਿਸੇ ਸਬੂਤ ਸਪੀਚ ਜਿਹੜੀ ਉਹਨੇ ਦਿੱਤੀ ਹੈ, ਉਹਦਾ ਆਧਾਰ ਬਣਾ ਕੇ ਦਿੱਲੀ ਦੇ ਗਵਰਨਰ ਨੇ ਜਿਹੜਾ ਯੂਏਪੀਏ ਲਾਉਣ ਦੀ, ਧਾਰਾ ਲਾਉਣ ਦੀ ਜਿਹੜੀ ਜਿਹੜੀ ਹੈ ਮਨਜ਼ੂਰੀ ਦਿੱਤੀ ਹੈ ਤੇ ਪੁਲਿਸ ਕੇਸ ਦਰਜ ਕਰ ਲਈ ਹੈ। ਅਸੀਂ ਰਾਸ਼ਟਰਪਤੀ ਦੇ ਨਾਮ ਉਹਦਾ ਮੈਮੋਰੰਡਮ ਵੀ ਦੇਣਾ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਕਾਲੇ ਕਾਨੂੰਨ ਰੱਦ ਹੋਣ। ਜਿਹੜੇ ਮੋਦੀ ਹਕੂਮਤ ਹੈ, ਇਹ ਸੰਵਿਧਾਨ ਖਤਮ ਕਰਨਾ ਚਾਹੁੰਦੀ ਹੈ, ਜਮਹੂਰੀਅਤ ਖਤਮ ਕਰਨਾ ਚਾਹੁੰਦੀ ਹੈ ਤੇ ਇਹ ਲੋਕਾਂ ਨੂੰ ਇੱਕ ਜੇਲ੍ਹ ਦੇ ਵਿੱਚ ਤਾੜ ਕੇ ਰੱਖਣਾ ਚਾਹੁੰਦੀ ਹੈ। ਸੋ ਲੋਕ, ਅਵਾਮੀ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਤੇ ਹੋਰ ਜਿਹੜੀਆਂ ਜੁਝਾਰੂ ਜਥੇਬੰਦੀਆਂ ਨੇ, ਉਹ ਲੜਨਗੀਆਂ, ਇਸ ਦਾ ਵਿਰੋਧ ਕਰਨਗੀਆਂ ਤੇ ਮੋਦੀ ਦੇ ਕਾਲੇ ਕਾਨੂੰਨ ਜਿਹੜੇ ਨੇ ਇਹਨੂੰ ਵਾਪਸ ਕਰਾ ਕੇ ਰਹਿਣਗੀਆਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਮਹੂਰੀ ਜਥੇਬੰਦੀਆਂ ਦਾ ਏਕਤਾ ਜਿੰਦਾਬਾਦ।